ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਦੇ ਚਾੜ੍ਹੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਤੀਆਂ, ਜਾਣੀ ਬਲ ਬਾਲ ਪੱਟਿਆ ਬਾਈ।
ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਥੇ ਤਾਂ ਦੇਖੋ ਘਟੀਆ ਪ੍ਰਸ਼ਾਸਨ ਕਿਵੇਂ, ਜਿਹੜੀ ਇੱਥੇ ਦੀ ਉਹ ਹੈ ਮਨਦੀਪ ਕੌਰ ਮਨਦੀਪ ਕੌਰ ਚੀਮਾ, ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ, ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨੇ ਧੱਕਾ ਮੁੱਕੀ ਕਰਿਆ ਤੇ ਮੇਰੇ ਉਹਨੇ ਵਾਲ ਪੱਟੇ। ਅਸੀਂ ਸ਼ਾਂਤਮਈ ਬੈਠੇ ਸੀ।
ਇਹਨਾਂ ਦੇ ਹੱਥ ਜੇਬਾਂ ਦੇ ਵਿੱਚ ਰਿਵਾਲਵਰ ਨੇ, ਗੋਲੀਆਂ ਮਾਰਨ ਸਾਡੇ ਯਾਰ, ਸਾਨੂੰ ਮਾਰ ਦੇਣ। ਇਹ ਜਿਹੜੇ ਚੋਰ ਨੇ ਇਹਨਾਂ ਦੇ ਇੱਕ ਨਹੀਂ ਚੱਲਦੇ ਰਹਿਣਗੇ, ਇਹਨਾਂ ਨੂੰ ਕਮਾਈਆਂ ਦਿੰਦੇ ਰਹਿਣਗੇ ਸਰਕਾਰਾਂ ਨੂੰ।
ਕੋਈ ਗ- ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦੋ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ, ਪਰ
ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਤੇ ਅੱਜ ਇਹ ਕੁਛ ਹੋ ਰਿਹਾ ਹੈ। ਇੱਕ ਟਰਾਲੀ ਚੋਰ ਜਿਹਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ, ਅੱਜ ਸੁੱਤਾ ਪਿਆ ਇੱਥੋਂ ਦਾ ਪ੍ਰਸ਼ਾਸਨ।
ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਏਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਆ, ਹਿੱਸੇਦਾਰੀ।
ਸਾਡੇ ਕੱਪੜੇ ਪਾੜੇ ਗਏ ਨੇ ਬਾਈ, ਮੋਬਾਈਲ ਕੱਢ ਲਏ ਸਾਡੀਆਂ ਜੇਬਾਂ 'ਚ, ਬਟੂਏ ਕੱਢ ਕੇ ਲੈ ਗਿਆ ਪ੍ਰਸ਼ਾਸਨ ਉਰੇ ਦਾ।
ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ, ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ, ਸਾਡੇ ਮਾਵਾਂ ਭੈਣਾਂ ਤੇ ਅੱਜ ਲਾਠੀ ਚਾਰਜ ਇੱਕ ਡੰਡਾ ਕੇ ਚੱਕ ਰਹੇ ਨੇ।
ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈੜ ਨੱਪਦੇ ਨੱਪਦੇ ਪੱਪੂ ਪੰਕਜ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਸ਼ਰੇਆਮ ਫੜਾਈਆਂ ਨੇਗੀਆਂ। ਇਹ ਚੋਰ ਐਫ ਆਈ ਆਰ ਤਾਂ ਦਰਜ ਹੋ ਗਈ ਇੱਕ, ਦੂਜੀ ਅੰਮ੍ਰਿਤਸਰ ਵਾਲੀ ਹੋਈ ਨਹੀਂ। ਉਦੋਂ ਅਸੀਂ ਨੇ ਐਲਾਨ ਕਰਿਆ ਸੀ ਬਾਈ ਤਰੀਕ ਨੂੰ ਅਸੀਂ ਵੱਡਾ ਡੀਸੀ ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ।
ਪੱਗ ਬਾਈ ਪੁਲਿਸ ਵਾਲਿਆਂ ਬਾਈਆਂ ਨੇ ਲਾਈ ਆ, ਜਿਨ੍ਹਾਂ ਦੇ ਵਰਦੀ ਨਹੀਂ ਪਾਈ ਹੋਈ ਸੀ, ਲੱਫੜ ਮਾਰੇ ਨੇ, ਕਿਹੜੇ ਕੇਸਾਂ ਤੋਂ ਖਿੱਚ ਕੇ ਪਰਾਂ ਕਰਿਆ ਗਿਆ।
ਖੜ ਜਾ ਬਈ, ਖੜ ਜਾ ਯਾਰ, ਇੱਕ ਮਿੰਟ ਉਰੀ ਖੜ ਜਾ।
ਉਹ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਇਸ ਤਰ੍ਹਾਂ ਦਾ ਮਾਹੌਲ ਨਾ ਕਰੋ, ਬਹਿ ਜਾਓ। ਉਹ ਕਿਸੇ ਦਾ ਨੁਕਸਾਨ ਹੋ ਜਾਊਗਾ। ਇਹ ਦਸ ਮੁਲਾਜ਼ਮ ਨੇ ਪੁਲਿਸ ਵਾਲੇ, ਇਹਨਾਂ ਦਾ ਨੁਕਸਾਨ ਹੋ ਜੂ। ਗੁੰਡਾਗਰਦੀ ਕਰਾ ਰਹੀ ਹੈ ਮੈਡਮ ਡੀਐਸਪੀ, ਜਿਹੜੀ ਘਿਰਾਓ ਹੋਣ ਦੇ ਬਾਵਜੂਦ ਕਿਸਾਨਾਂ ਨਾਲ ਆ ਕੇ ਖਹਿ ਰਹੀ ਹੈ ਤੇ ਇਹਦੇ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ। ਇਹ ਤੁਹਾਡੇ ਧਰਨੇ ਨੂੰ ਜਾਣ ਕੇ ਬਖਲਾਹਟ ਦੇ ਵਿੱਚ ਲਿਆਉਣਾ ਚਾਹੁੰਦੇ ਆ। ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ ਡੀਐਸਪੀ ਹੈ। ਜਦੋਂ ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹ ਬਾਹਰ ਕਿਉਂ ਆ ਰਹੀ ਹੈ? ਸ਼ਾਂਤਮਈ ਕਿਸਾਨਾਂ ਨੂੰ ਧਰਨਾ ਦਿੰਦਿਆਂ ਦੇ ਉੱਤੇ ਟੈਂਟ ਦੇ ਵਿੱਚ ਗੱਡੀ ਵਾੜ ਕੇ ਕਿਸਾਨਾਂ ਤੇ ਟਰੈਕਟਰ ਚੜਾਉਣ ਦੇ ਯਤਨ ਕੀਤੇ ਜਾ ਰਹੇ ਨੇ।
ਮੈਡਮ, ਪਰਚਾ ਦੇ ਦਾਂਗੇ ਫਿਰ ਇਹਦੇ। ਚਲੋ ਮੈਡਮ, ਅੰਦਰ ਚਲੋ ਪਲੀਜ਼।
ਦਿਮਾਗ ਖਰਾਬ ਕੀਤਾ ਇਹਨਾਂ ਨੇ। ਭੈਣ ਚੋਦਾਂ ਨੇ। ਉਹ ਗੱਡੀ ਦੇ ਪਿੱਛੇ ਹੋ ਯਾਰ ਬਾਬਾ ਜੀ। ਲੋ ਜੇ ਕੁੜੀਆਂ ਵਰਗੀ ਤੇ ਇਹਨਾਂ ਨੂੰ ਸਮਝਾਓ, ਠੀਕ ਹੈ? ਇਹਨਾਂ ਨੇ ਇੱਕ ਲੇਡੀ ਅਫਸਰ ਦਾ ਨਹੀਂ ਧਿਆਨ ਰੱਖਿਆ, ਧੱਕੇ ਮਾਰ ਰਹੇ, ਮੈਨੂੰ ਖਿੱਚ ਰਹੇ ਆ। ਆ ਦੇ ਦੋ ਝੰਡਾ ਕਰੋ ਪਿੱਛੇ।
ਉਹ ਕੋਈ ਨਾ ਦੇ ਨਾ, ਅਸੀਂ ਡੰਡਾ ਚੱਲਣਾ ਕਰ ਦੋ ਮੜਾ ਡੰਡੇ ਸਾਲੇ ਕਿਤੇ ਬਾਹਰ ਜਾਣੇ, ਇੱਥੇ ਹੀ ਰਹਿ ਜਾਣੇ।
ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਘਿਰਾਵ ਨੂੰ ਲੈ ਕੇ ਡੀਐਸਪੀ ਨਾਭਾ ਦੇ ਬਾਹਰ ਧਰਨਾ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਕਿਸਾਨਾਂ ਨੇ ਇੱਕ ਐਲਾਨ ਕੀਤਾ ਸੀ ਵੀ ਜਦ ਤੱਕ ਇਹ ਮਸਲੇ ਦਾ ਹੱਲ ਹੁੰਦਾ, ਡੀਐਸਪੀ ਦਾ ਘਿਰਾਵ ਰਹੇਗਾ ਤੇ ਡੀਐਸਪੀ
ਇਹਨਾਂ ਨੂੰ ਸ਼ਕਲਾਂ ਤੱਕ ਯਾਦ ਨਹੀਂ ਮੇਰੇ।
ਜਾਣ ਦਿੱਤਾ ਜਾਵੇਗਾ। ਲੇਕਿਨ ਤਸਵੀਰਾਂ
Punjab ਸਰਕਾਰ
ਠੀਕ ਹੈ, ਦਿਮਾਗ ਖਰਾਬ ਕੀਤਾ ਤੁਸੀਂ। ਇੱਕ ਲੇਡੀ ਅਫਸਰ ਦੀ ਤੁਸੀਂ ਇੱਜ਼ਤ ਨਹੀਂ ਰੱਖੀ।
ਮੈਮ, ਅਸੀਂ ਤਾਂ ਥੋੜੀ ਗੱਲ ਕਰਨ ਵਾਸਤੇ ਰੋਕਿਆ।
ਨਹੀਂ, ਮੇਰੇ ਨਾਲ ਕਿਸੇ ਨੇ ਗੱਲ ਨਹੀਂ ਕਰਨੀ।
ਚਲੋ ਮੈਡਮ, ਅੰਦਰ ਚਲੋ, ਅੰਦਰ ਕੋਈ ਆਪਾਂ ਗੱਲ, ਪਲੀਜ਼ ਅੰਦਰ ਗੱਲ ਕਰਦੇ ਆਪਾਂ।
ਧੱਕੇ ਮੁੱਕੀਆਂ ਮਾਰੇਗੀ। ਨਹੀਂ ਕਰਨੀ ਮੈਂ, ਜਿੱਥੇ ਮਰਜ਼ੀ ਚਲੇ ਜਾ, ਮੈਂ ਕੋਈ ਗੱਲ ਨਹੀਂ ਕਰਨੀ।
ਉਹ ਬਿਠਾਓ ਮੈਡਮ, ਚਲੋ ਮੈਡਮ, ਅੰਦਰ ਚਲੋ, ਅੰਦਰ ਚਲੋ, ਠੰਡੇ ਠੰਡੇ ਹੋ, ਠੰਡੇ ਹੋ।
ਨੋ, ਧੱਕੇ ਮਾਰੇ ਇਹਨਾਂ ਨੇ ਮੈਨੂੰ ਕੰਜਰਾਂ ਨੇ।
ਮੈਡਮ, ਮੈਡਮ, ਪਰਚਾ ਦੇ ਦਾਂਗੇ ਫਿਰ ਇਹਨਾਂ ਤੇ।
ਮੈਂ ਦੋ ਮਿੰਟ ਮੈਂ
ਚਲੋ ਮੈਡਮ, ਅੰਦਰ ਚਲੋ ਪਲੀਜ਼।
ਇਹ ਕਿਹੜਾ ਕਿਸਾਨਾਂ ਵੱਲੋਂ ਖਿੱਚ ਕੇ ਤੋਂ ਕਿਉਂ ਕੀਤੀ ਗਿਆ, ਕੀ ਕਾਰਨ ਹੈਗਾ ਤੁਸੀਂ ਪ੍ਰੋਟੈਸਟ?
ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ। ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਗ- ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਮੈਡਮ, ਕਿਸਾਨ ਕਹਿੰਦੇ ਨੇ ਵੀ ਅਸੀਂ ਕਿਹਾ ਸੀ ਵੀ ਤੁਸੀਂ ਬਾ- ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ। ਕੋਈ ਉਹ ਕਹਿੰਦਾ
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਡਮ ਕੋਈ ਕੀ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ।
ਅਸੀਂ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ, ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਵਾਸਤੇ, ਜਿਹੜੇ ਪੰਕਜ ਪੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠੇ ਆ। ਅਸੀਂ ਹੱਥ ਬੰਨ੍ਹ ਕੇ ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਤੇ ਚਾੜ੍ਹੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ।
ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਮਨਦੀਪ ਕੌਰ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ ਕਿਸਾਨਾਂ ਨੇ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਕਰ ਵੀ ਸਾਡੀ ਗੱਡੀ ਨਹੀਂ,
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਐਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਆ, ਹਿੱਸੇਦਾਰੀ।
ਹੁਣ ਗੱਡੀ ਤਾਂ ਨਿਕਲਣ ਦਿੰਦੇ ਤੁਸੀਂ।
ਬਾਈ ਬਿਲਕੁਲ ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਸਾਡੀਆਂ ਗਰਦਨਾਂ ਵੱਢੀਆਂ ਜਾ ਸਕਦੀਆਂ ਨੇ, ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ, ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ। ਉਸ ਪ੍ਰਦਰਸ਼ਨ ਨੂੰ ਹਿੰਸਕ ਭੜਕਾਊ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚਾੜੀ ਆ, ਤੁਹਾਨੂੰ ਪਤਾ ਲੱਗਿਆ, ਦੇਖਿਆ ਤੁਸੀਂ, ਕਵਰੇਜ ਕੀਤਾ। ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ, ਇਹ ਜੱਗ ਜ਼ਾਹਰਾ, ਜਾਣੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਮਾਨ, ਇੱਥੇ ਦਾ ਪ੍ਰਸ਼ਾਸਨ ਆ, ਉਹ ਉਹ ਪੰਕਜ ਪੱਪੂ ਨੂੰ ਬਚਾ ਰਿਹਾ ਬਾਈ, ਪੰਕਜ ਪੱਪੂ ਨੂੰ ਬਚਾ ਰਿਹਾ।
ਇਹ ਗੱਡੀ ਰੋਕਣਾ ਕਿੰਨਾ ਕੁ ਵਾਜਬ ਸਮਝਦੇ ਹੋ ਜਿਹੜੀ ਗੱਡੀ?
ਬਾਈ ਜੀ ਗੱਡੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਇਓ, ਕਿਉਂਕਿ ਹਜ਼ਾਰਾਂ ਲੋਕ ਨੇ ਜਿਹੜੇ ਉਰੇ ਬੈਠੇ ਆ, ਕਿਉਂਕਿ ਬਾਈ ਇਹਨਾਂ ਨੂੰ ਛੱਡ ਕੇ ਮੈਡਮ ਇੱਥੋਂ ਭੱਜ ਰਹੀ ਆ। ਅਸੀਂ ਇਹੀ ਬੇਨਤੀ ਕਰਦੇ ਤੇ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ, ਤੁਸੀਂ ਸੁਣ ਕੇ ਇਹਨਾਂ ਦਾ ਮਸਲਾ ਹੱਲ ਕਰੋ।
ਸੋ ਤੁਸੀਂ ਦੇਖਿਆ ਕਿ ਸਾਡੇ ਕੱਪੜੇ ਪਾੜੇ ਗਏ ਨੇ ਬਾਈ, ਮੋਬਾਈਲ ਕੱਢ ਲਏ ਸਾਡੀਆਂ ਜੇਬਾਂ ਚੋਂ, ਬਟੂਏ ਕੱਢ ਕੇ ਲੈ ਗਿਆ ਪ੍ਰਸ਼ਾਸਨ ਉਰੇ ਦਾ, ਸਾਡੇ ਜੇਬਾਂ ਚੋਂ ਸਾਡੇ ਮੋਬਾਈਲ ਲੈ ਗਿਆ ਖਿੱਚ ਕੇ ਸਾਨੂੰ ਖਿੱਚਾ ਤੂਈ ਕਰਕੇ ਬਗੈਰ ਵਰਦੀ ਤੋਂ ਬਾਈ।
ਤੂੰ ਦਿਲ ਇਹ ਪੱਗ ਕਿਵੇਂ ਲਈ?
ਪੱਗ ਬਾਈ ਪੁਲਿਸ ਵਾਲਿਆਂ ਬਾਈਆਂ ਨੇ ਲਾਈ ਆ ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ, ਲੱਫੜ ਮਾਰੇ ਨੇ, ਕਿਹੜੇ ਕੇਸਾਂ ਤੋਂ ਖਿੱਚ ਕੇ ਪਰਾਂ ਕਰਿਆ ਗਿਆ। ਅਸੀਂ ਕਿਹਾ ਸੀ ਵੀ ਸਾਡੀ ਜਿਹੜੀ ਸਟੇਜ ਤੋਂ ਅਨਾਉਂਸਮੈਂਟ ਹੋਈ ਆ, ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੰਗ ਆ, ਉਹਨਾਂ ਨਾਲ ਮੀਟਿੰਗ ਕਰੋ ਮੈਡਮ, ਫੇਰ ਜਾਣ ਦੇਵਾਂਗੇ। ਸੋ ਆਹ ਦੇਖੋ ਭਰਾਵੋ, ਸਾਡੇ ਕੱਪੜੇ ਵੀ ਪਾੜੇ ਗਏ ਨੇ, ਜੁੱਤੀਆਂ
ਡੀਐਸਪੀ ਮੈਡਮ ਕਹਿੰਦੇ ਉਹਨਾਂ ਦੇ ਵਰਦੀ ਪਾੜੀ ਗਈ ਹੈ, ਕੀ ਦੋਸ਼ ਨੇ?
ਵੀਰੇ ਵਰਦੀ ਦੇਖ ਲਓ ਉਹਨਾਂ ਦੀ ਵੀ ਪਾੜੀ ਗਈ ਆ ਕਿ ਨਹੀਂ ਪਾੜੀ ਗਈ ਆ। ਸਾਡੀ ਭੈਣ ਆ, ਸਤਿਕਾਰਯੋਗ ਆ, ਸਾਡੇ ਭੈਣਾਂ ਸਮਾਨ ਆ, ਸਾਡੀਆਂ ਧੀਆਂ ਸਮਾਨ ਆ। ਅਸੀਂ ਸੰਘਰਸ਼ਾਂ ਦੇ ਵਿੱਚ ਰਹਿਣ ਵਾਲੇ ਲੋਕ ਆ, ਇਹ ਪੰਕਜ ਪੱਪੂ ਨੂੰ ਬਚਾਉਣ ਲੱਗੇ ਹੋਏ ਨੇ। ਅਸੀਂ ਵਰਦੀ ਕਿਉਂ ਪਾੜਾਂਗੇ ਯਾਰ ਕਿਸੇ ਦੀ?
ਹੁਣ ਹੁਣ ਕੀ ਹੁਣ ਕਿਸਾਨ ਕੀ ਮੰਗ ਕਰਦੇ ਨੇ?
ਅਸੀਂ ਕਿਰਤੀ ਲੋਕ ਆ। ਕਿਸਾਨ ਮੰਗ ਇਹ ਕਰਦੇ ਨੇ ਕਿ ਪੱਪੂ ਪੰਕਜ ਨੂੰ ਬਾਈ ਸਲਾਖਾਂ ਦੇ ਪਿੱਛੇ ਔਰ ਜਿਹੜੀਆਂ ਹੋਰ ਬਣਦੀਆਂ ਧਾਰਾਵਾਂ ਨੇ ਉਹ ਤੇ ਲਾ ਕੇ ਐਫ ਆਰ I ਕਰਕੇ ਉਹਨੂੰ ਕਰ ਦੇਣ। ਬਸ ਸਾਡਾ ਕੋਈ ਜ਼ਿਆਦਾ ਮਕਸਦ ਨਹੀਂ, ਸਾਡਾ ਮੈਡਮ ਨਾਲ ਜਾਂ ਕਿਸੇ ਪ੍ਰਸ਼ਾਸਨ ਨਾਲ ਕੋਈ ਵਿਰੋਧ ਨਹੀਂ। ਅਸੀਂ ਤਾਂ ਪੰਕਜ ਪੱਪੂ ਦੇ ਚੋਰਾਂ ਦੀ ਹਮਾਇਤ ਤੇ ਆ ਗਈ ਬਾਈ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਪੱਗਾਂ ਨਹੀਂ ਲਹਿਣਗੀਆਂ, ਆਹ ਦੇਖ ਲੀਆਂ ਕਿ ਲੋਕਾਂ ਲਈ ਬਾਈ ਦਿਨ ਦਿਹਾੜੇ ਨਾਭੇ ਸ਼ਹਿਰ ਦੇ ਵਿੱਚ ਜਿੰਦੇ ਟੁੱਟਦੇ ਨੇ, ਵੱਡੀਆਂ ਚੋਰੀਆਂ ਹੁੰਦੀਆਂ ਨੇ। ਅਸੀਂ ਉਹ ਚੋਰਾਂ ਨੂੰ ਫੜਿਆ, ਕਿਸਾਨਾਂ ਨੇ ਫੜਿਆ। ਇਹ ਪ੍ਰਸ਼ਾਸਨ ਦਾ ਕੰਮ ਸੀ ਜਿਹੜਾ ਅਸੀਂ ਕਰ ਰਹੇ ਹਾਂ ਲੋਕ।
ਤੂੰ ਕਰਾ ਲਾ ਵੀਰੇ ਉਹਨੂੰ, ਚੁੱਪ ਨਹੀਂ ਕਰ ਸਕਦਾ।
ਬਾਈ ਪੱਗ ਸਿੰਪਲ ਵਰਦੀ ਚ ਆ, ਉਰੇ ਸਪਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ।
ਪਤਾ ਨਹੀਂ ਉਹ ਪੁਲਿਸ ਵਾਲਾ ਕੌਣ ਆ ਬਾਈ, ਖਿੱਚ ਕੇ ਧੂ ਕੇ ਪੱਗ ਲਾਹੀ ਆ, ਲੱਫੜ ਮਾਰੇ ਨੇ, ਕੇਸਾਂ ਤੋਂ ਖਿੱਚਿਆ। ਆਹ ਦੇਖ ਲਓ, ਆਹ ਕੱਪੜੇ ਪਾੜੇ ਗਏ ਨੇ ਬਾਈ, ਆਹ ਜਿਹੜੀਆਂ ਕੂਹਣੀਆਂ ਨੇ ਉਹ ਫ੍ਰੈਕਚਰ ਕਰੀਆਂ ਨੇ ਇਹਨੇ ਲੱਤਾਂ ਮਾਰ ਮਾਰ। ਉਰੇ ਪਿਆਂ ਦੇ ਅਸੀਂ ਗੱਡੀ ਦੇ ਮੂਹਰੇ ਪਏ ਤੀ, ਅਸੀਂ ਤਾਂ ਮੈਡਮ ਲਵੇ ਗਏ ਵੀ ਨਹੀਂ, ਹੱਥ ਵੀ ਨਹੀਂ ਲਿਆ, ਗੱਡੀ ਦੇ ਮੂਹਰੇ ਪਏ ਸੀ ਜਦ ਬਾਈ।
ਮੈਡਮ ਤੇ ਕਹਿੰਦੇ ਮੇਰੇ ਤੇ ਹਮਲਾ ਕੀਤਾ।
ਉਹ ਦੇਖ ਸਕਦੇ ਹੋ ਤੁਸੀਂ, ਲਾਈਵ ਚੱਲਦਾ ਉਹ ਕਿਸੇ ਕਿਸੇ ਅਸੀਂ ਤਾਂ ਅਸੀਂ ਤਾਂ ਗੱਡੀ ਅਸੀਂ ਤਾਂ ਗੱਡੀ ਰੋਕ ਰਹੇ ਤੇ ਭਰਾ ਜੀ, ਅਸੀਂ ਹਮਲਾ ਕਰਨ ਵਾਲੇ ਆ ਯਾਰ, ਅਸੀਂ ਪੱਪੂ ਪੰਕਜ ਦੇ ਨਾਲ ਹਮਲਾ ਕਰ ਦਈਏ ਜੇ ਚੋਰ ਨੂੰ ਪਨਾਹ ਦੇਣ ਵਾਲੇ
ਮੈਡਮ ਗੱਡੀ ਦੇ ਵਿੱਚ ਬੈਠੇ ਤੇ ਜੀ, ਮੈਡਮ ਤੇ ਕਿੱਥੋਂ ਹਮਲਾ ਕੀਤਾ ਜੀ?
ਹੁਣ ਤੁਹਾਡਾ ਕੀ ਐਕਸ਼ਨ ਅਗਲਾ ਜੀ?
ਬਾਈ? ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚਿਆਂ ਜਥੇਬੰਦੀਆਂ ਕਹਿਣਗੇ, ਇਹਨਾਂ ਦੇ ਹੱਥ ਜੇਬਾਂ ਦੇ ਵਿੱਚ ਰਿਵਾਲਵਰ ਨੇ, ਗੋਲੀਆਂ ਮਾਰਨ ਸਾਡੇ ਯਾਰ, ਸਾਨੂੰ ਮਾਰ ਦੇਣ। ਇਹ ਜਿਹੜੇ ਚੋਰ ਨੇ ਇਹਨਾਂ ਦੇ ਇੱਕ ਨਹੀਂ ਚੱਲਦੇ ਰਹਿਣਗੇ, ਇਹਨਾਂ ਨੂੰ ਕਮਾਈਆਂ ਦਿੰਦੇ ਰਹਿਣਗੇ ਸਰਕਾਰਾਂ ਨੂੰ।
ਹਾਂਜੀ, ਕੀ ਹੋਇਆ ਕੀ ਸੀ, ਸਾਰੀ ਗੱਲ ਦੱਸੋ ਪਹਿਲਾਂ।
ਮੈਂ ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਸੀ, ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ, ਸਾਰੀ ਮੀਡੀਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈੜ ਨੱਪਦੇ ਨੱਪਦੇ ਪੱਪੂ ਪੰਕਜ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਸ਼ਰੇਆਮ ਫੜਾਈਆਂ ਨੇਗੀਆਂ। ਇਹ ਚੋਰ ਐਫ ਆਈ ਆਰ ਤਾਂ ਦਰਜ ਹੋ ਗਈ ਇੱਕ, ਦੂਜੀ ਅੰਮ੍ਰਿਤਸਰ ਵਾਲੀ ਹੋਈ ਨਹੀਂ। ਉਦੋਂ ਅਸੀਂ ਨੇ ਐਲਾਨ ਕਰਿਆ ਸੀ ਬਾਈ ਤਰੀਕ ਨੂੰ ਅਸੀਂ ਵੱਡਾ ਡੀਸੀ ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ। ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਆਗੂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲਓ, ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ। ਜਦੋਂ ਅਸੀਂ ਭੈਣਾਂ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੀ ਛਾਤੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ, ਮੇਰੇ ਨਾਲ ਦੀ ਸਾਡੀ ਸੂਬਾ ਆਗੂ ਦੇ ਵਾਲ ਪੱਟੇ ਨੇ। ਸਾਡਾ ਕੀ ਕਸੂਰ ਹੈਗਾ? ਅਸੀਂ ਇਨਸਾਫ ਮੰਗਦੇ ਹਾਂ। ਇਹ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਜਿਹੜੀ ਇਹ ਗੱਲ ਹੈ ਸੀਐਮ ਕੋਲੇ ਪਹੁੰਚਾਈ ਜਾਵੇ, ਜਿਹੜਾ ਕਹਿੰਦਾ ਵੀ ਮੈਂ ਕਿਸਾਨਾਂ ਦੇ ਨਾਲ ਆ। ਇਹ ਚੋਰਾਂ ਦੀ ਸਰਕਾਰ ਹੈਗੀ, ਇਹ ਕੁੱਤੀ ਚੋਰਾਂ ਦੇ ਨਾਲ ਰਲ ਗਈ। ਪਰ ਜਿਹੜਾ ਅੱਜ ਦਾ ਸਾਡਾ ਐਲਾਨ ਹੈਗਾ, ਅਸੀਂ ਜਾਨ ਦੇ ਸਕਦੇ ਹਾਂ, ਇਹ ਗੱਡੀ ਨੂੰ ਅੱਗੇ ਨਹੀਂ ਲੰਘਣ ਦਿੰਦੇ, ਚਾਹੇ ਗੱਡੀ ਸਾਡੇ ਉੱਪਰ ਦੀ ਲੰਘਦੇ ਲੰਘ ਜੇ। ਇੰਨਾ ਕਹਿੰਦੀ ਹੋਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਇਹ ਅਸੀਂ ਤਾਂ ਜੀ ਸ਼ਾਂਤਮਈ ਧਰਨਾ ਲਾ ਰਹੇ ਸੀ, ਅਸੀਂ ਇੱਕ ਪਾਸੇ ਬੈਠੇ ਸੀ। ਉਦੋਂ ਸਾਡੇ ਆਗੂਆਂ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੇ ਗੇਟ ਨੇ ਇਹਨਾਂ ਦਾ ਘਿਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੇ ਬਾਹਰ ਨਾ ਆਵੇ, ਬਾਹਰਲਾ ਅੰਦਰ ਨਾ ਜਾਵੇ।
ਥੋੜਾ ਸਾਫ਼ ਕਰ ਲਾ, ਸਾਫ਼ ਕਰ ਲਾ ਨੀਚੇ।
ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਥੇ ਤਾਂ ਦੇਖੋ ਘਟੀਆ ਪ੍ਰਸ਼ਾਸਨ ਕਿਵੇਂ ਜਿਹੜੀ ਇੱਥੇ ਦੀ ਉਹ ਹੈ ਮਨਦੀਪ ਕੌਰ ਚੀਮਾ, ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ, ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨੇ ਧੱਕਾ ਮੁੱਕੀ ਕਰਿਆ ਤੇ ਮੇਰੇ ਉਹਨੇ ਵਾਲ ਪੱਟੇ।
ਮਨਦੀਪ ਕੌਰ ਚੀਮਾ।
ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ। ਇਹ ਕਿੱਥੋਂ ਦਾ ਪ੍ਰਸ਼ਾਸਨ ਹੈ? ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਤੇ ਅੱਜ ਇਹ ਕੁਛ ਹੋ ਰਿਹਾ।
ਥੋੜਾ ਪਿੱਛੇ ਹੋ ਜਾ।
ਇੱਕ ਟਰਾਲੀ ਚੋਰ ਜਿਹਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ, ਅੱਜ ਸੁੱਤਾ ਪਿਆ ਇੱਥੋਂ ਦਾ ਪ੍ਰਸ਼ਾਸਨ।
ਅਸੀਂ ਪੂਰੇ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ, ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ, ਸਾਡੇ ਮਾਵਾਂ ਭੈਣਾਂ ਤੇ ਅੱਜ ਲਾਠੀ ਚਾਰਜ, ਇੱਕ ਡੰਡਾ ਕੇ ਚੱਕ ਰਹੇ ਨੇ। ਉਹ ਮਨਦੀਪ ਕੌਰ ਚੀਮਾ ਨੇ ਮੇਰੇ ਵਾਲ ਪੱਟੇ ਨੇ, ਮੇਰਾ ਕੀ ਕਸੂਰ ਸੀ? ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਸੀ। ਅਸੀਂ
ਮਨਦੀਪ ਕੌਰ ਕਹਿੰਦੇ ਨੇ ਤੁਹਾਨੂੰ ਉਹਨਾਂ ਦੀ ਵਰਦੀ ਫੜੀ, ਵਰਦੀ ਪਾੜੀ, ਕੋਈ ਲੱਗਦਾ ਇਸ ਤਰ੍ਹਾਂ ਦਾ ਕੁਝ?
ਨਹੀਂ, ਅਸੀਂ ਉਹਦੀ ਵਰਦੀ ਦੇਖ ਲਓ ਜੀ, ਉਹਦੀ ਵਰਦੀ ਚੈੱਕ ਕਰ ਲਓ, ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ, ਕਿਵੇਂ ਸਾਡੇ ਕਿਸਾਨ ਵੀਰਾਂ ਦੇ ਵਾਲ ਪੱਟੇ ਗਏ, ਕਿਵੇਂ ਧੱਕਾ ਮੁੱਕੀ ਕਰੀ ਗਈ, ਕਿਵੇਂ ਪੱਗਾਂ ਉਤਾਰੀਆਂ ਗਈਆਂ। ਇਹ ਇੱਥੋਂ ਦਾ ਘਟੀਆ ਪ੍ਰਸ਼ਾਸਨ ਹੈ ਜਿਹੜਾ ਦੇਵ ਮਾਨ ਦੀ ਸਹਿ ਤੇ ਤੇ ਭਗਵੰਤ ਮਾਨ ਜਿਹੜਾ ਇੱਥੋਂ ਦਾ ਮੁੱਖ ਮੰਤਰੀ, ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ, ਇਹ ਸੱਤਾ ਤੋਂ ਸਰਕਾਰ ਚੱਲੂਗੀ। ਜਦੋਂ ਪਿੰਡਾਂ ਵਾਲੇ ਅੱਜ ਆਪਣਾ ਹੱਕ ਮੰਗ ਰਹੇ ਨੇ ਤਾਂ ਕਿਵੇਂ ਸਾਡੇ ਉੱਤੇ ਤਸ਼ੱਦਦ ਕੀਤਾ ਜਾਂਦਾ ਹੈ ਇੱਥੋਂ ਦਾ ਘਟੀਆ ਪ੍ਰਸ਼ਾਸਨ। ਅਸੀਂ ਇਹ ਭਗਵੰਤ ਮਾਨ ਨੂੰ ਚੇਤਾਵਨੀ ਦਿੰਦੇ ਹਾਂ, ਜੇ ਇਹਨੇ ਸਾਡੇ ਜੇ ਪਰ ਇਹਨੂੰ ਇਹਨੂੰ ਨਾ ਗ੍ਰਿਫਤਾਰ ਕਰਿਆ ਤਾਂ ਅਗਲਾ ਐਕਸ਼ਨ ਅਸੀਂ ਬਹੁਤ ਤਿੱਖਾ ਕਰਾਂਗੇ। ਅਸੀਂ ਸਿਰ ਦੇ ਕੇ ਵੀ ਇਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ। ਲੰਬਾ ਮੋਰਚਾ ਚੱਲੂਗਾ, ਜਦੋਂ ਤੱਕ ਇਹਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ।